ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ
ਬਾਣੀ।
ਸਤਿਗੁਰਾਂ ਦੀ ਬਾਣੀ ਸੱਚੀ ਹੈ, ਜੁਗੋ ਜੁਗ ਅਟਲ ਹੈ ਸਤਿਗੁਰਾਂ ਦੇ ਫੈਸਲੇ ਬਚਨ। ਸੋ ਸਾਧ ਸੰਗਤ ਜੀ, ਸੰਸਾਰ ਤੇ ਆਏ ਆ ਤੇ ਜ਼ਰੂਰ ਗੁਰਾਂ ਦੇ ਉਪਦੇਸ਼ ਸੰਦੇਸ਼ ਨੂੰ ਮੰਨਦੇ ਹੋਏ। ਸੋ ਜਿਨ੍ਹਾਂ ਨੇ ਸਾਧੂਆਂ ਦੀ ਸੰਗਤ ਕਰ ਲਈ, ਜਿਨ੍ਹਾਂ ਨੇ ਮਹਾਨ ਜਪ ਤਪ ਕਰ ਲਿਆ, ਉਹਨਾਂ ਦਾ ਸੰਸਾਰ ਤੇ ਆਇਆ ਪ੍ਰਵਾਨ ਹੈ। ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿੱਤ ਲਾਇਆ। ਉਹਨਾਂ ਦਾ ਪ੍ਰਵਾਨ ਆ ਸੰਸਾਰ ਤੇ ਆਇਆ। ਜਿਵੇਂ ਤੁਸੀਂ ਫਰਜ਼ ਕਰੋ ਅੱਜ ਮਾਤਾ ਜੀ ਦੇ ਅੰਤਮ ਅਰਦਾਸ ਵਿੱਚ ਪਹੁੰਚੇ ਹੋ, ਤੁਸੀਂ ਬਾਹਰ ਗੇੜੇ ਗੂੜੇ ਦੇ ਕੇ ਮੁੜ ਜਾਓ, ਘਰ ਵਾਲੇ ਪਰਿਵਾਰ ਨਾਲ ਦੁੱਖ ਹੀ ਨਾ ਸਾਂਝਾ ਕਰੋ, ਇੱਥੇ ਹਾਜ਼ਰੀ ਨਾ ਭਰੋ, ਤੇ ਤੁਹਾਡਾ ਇੱਥੇ ਆਉਣਾ ਵਿਅਰਥ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਉਹਨਾਂ ਦਾ ਪ੍ਰਵਾਨ ਹੈ ਇੱਥੇ ਆਇਆ ਸੰਸਾਰ ਤੇ ਗੁਰਮੁਖ ਪਿਆਰਿਓ, ਜਿਹੜੇ ਹਾਜ਼ਰੀ ਲਾਉਂਦੇ, ਜਿਹੜੇ ਜਪ ਤਪ ਦੀ ਹਾਜ਼ਰੀ ਲਾਉਂਦੇ, ਸੇਵਾ ਸਿਮਰਨ ਦੀ ਕਮਾਈ ਕਰਦੇ। ਕਿਉਂਕਿ ਗੁਰਾਂ ਦਾ ਬਚਨ ਹੈ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਗੁਰੂ ਦੇ ਜਿਹੜੇ ਚਰਨ ਹੈ, ਬੋਹਿਥ, ਬੋਹਿਥ ਨਾਮ ਹੈ ਜਹਾਜ਼ ਦਾ। ਕਹਿੰਦੇ ਜਿਵੇਂ ਜਹਾਜ਼ ਤੇ ਚੜ੍ਹ ਕੇ ਸੱਤ ਸਮੁੰਦਰੋਂ ਪਾਰ ਹੋ ਜਾਈਦਾ, ਇਸੇ ਤਰ੍ਹਾਂ ਭਵਜਲ ਸੰਸਾਰ ਤੋਂ ਜੇ ਪਾਰ ਹੋਣਾ ਤੇ ਗੁਰੂ ਦੇ ਚਰਨਾਂ ਨਾਲ ਜੁੜਨਾ ਪੈਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਰਮਾਂ ਦੀ ਖੇਤੀ ਹੈ, ਇੱਕ ਬਨਸਪਤੀ ਖੇਤੀ ਹੈ ਆ ਧਰਤੀ। ਜਿਹੇ ਜਿਹਾ ਇਹਦੇ ਵਿੱਚ ਬੀਜ ਬੀਜੋਗੇ, ਉਹੇ ਜਿਹਾ ਵੱਢ ਲਓ। ਇਸੇ ਤਰ੍ਹਾਂ ਇਹ ਸਰੀਰ ਰੂਪੀ ਖੇਤੀ ਹੈ, ਇਹਦੇ ਵਿੱਚ ਵੀ ਜਿਹੇ ਜਿਹਾ ਬੀਜ ਬੀਜੋਗੇ ਵੱਢ ਲਓ। ਕਰਮਾਂ ਦੀ ਖੇਤੀ, ਇਹਦਾ ਬੀਜ ਸਾਨੂੰ ਉਹੀ ਖਾਣਾ ਪੈਣਾ ਜਿਹੜਾ ਬੀਜਿਆ। ਸਾਧ ਸੰਗਤ ਜੀ, ਫਰਜ਼ ਕਰੋ ਕਿਸੇ ਕਿਸਾਨ ਨੇ ਗੁਰਮੁਖ ਪਿਆਰਿਓ ਬੀਜ ਬੀਜ ਲਏ ਨੇ, ਕਿਤੇ ਉਹਦੀ ਫਸਲ, ਕਿਤੇ ਉਹਨੇ ਫਲ ਲਾਏ ਨੇ, ਤੇ ਜਦੋਂ ਵੇਖਦਾ ਫਲਾਂ ਦੀ ਟੋਕਰੀ ਭਰ ਲੈਂਦਾ, ਉਹਨਾਂ ਨੂੰ ਛਕਦਾ, ਆਨੰਦ ਮਾਣਦਾ, ਪਰ ਕਈ ਵਾਰੀ ਉਹਦੇ ਵਿੱਚ ਗਲਿਆ ਪਿਲਿਆ ਫਲ ਆ ਜੇ ਤੇ ਉਹਨੂੰ ਸੁੱਟ ਦਿੰਦਾ ਪਰੇ, ਉਹ ਨਹੀਂ ਖਾਂਦਾ, ਉਹਦੀ ਮਰਜ਼ੀ ਹੈ ਵੇਖ ਕੇ। ਕਹਿੰਦੇ ਕਰਮਾਂ ਦਾ ਫਲ ਆ ਜਿਹੜਾ, ਜੇ ਮਾੜਾ ਬੀਜਿਆ ਗਿਆ ਤੂੰ ਇਹਨੂੰ ਬਾਹਰ ਨਹੀਂ ਸਿੱਟ ਸਕਦਾ ਜ਼ਿੰਦਗੀ ਚੋਂ, ਇਹ ਵੀ ਖਾਣਾ ਪੈਣਾ ਤੈਨੂੰ, ਇਹ ਖਾਣਾ ਹੀ ਪੈਣਾ।
ਕਰਮਾ ਸੰਦੜਾ ਖੇਤ, ਕਰਮਾਂ ਦੀ ਖੇਤੀ ਹੈ, ਸਰੀਰ ਰੂਪੀ ਖੇਤੀ ਦੇ ਸੰਦ ਸੰਦੇੜੇ। ਸਾਧ ਸੰਗਤ ਜੀ, ਅੱਖਾਂ, ਹੱਥ, ਪੈਰ ਇਹ ਖੇਤੀ ਦੇ ਸੰਦ ਸੰਦੇੜੇ ਨੇ। ਅੱਖਾਂ ਨਾਲ ਕਿਹੋ ਜਿਹਾ ਵੇਖਦਾ, ਹੱਥਾਂ ਨਾਲ ਕੀ ਕਰਦਾ, ਕਿਸੇ ਦਾ ਭਲਾ ਕਰਦਾ, ਸੇਵਾ ਕਰਦਾ, ਪੈਰ ਸੰਗਤ ਚੱਲ ਕੇ ਆਉਂਦੇ ਨੇ। ਇਹ ਸੰਦ ਸੰਦੇੜੇ ਸਰੀਰ ਰੂਪੀ ਖੇਤੀ ਦੇ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਧੰਨ ਬਾਬਾ ਫਰੀਦ ਸਾਹਿਬ ਨੇ ਬਚਨ ਕੀਤਾ, ਫਰੀਦਾ ਲੋੜੈ ਦਾਖ ਬਜੂਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਕਹਿੰਦੇ ਹੈ ਕਮਲਾ ਜੱਟ, ਜੱਟ ਕਿਸੇ ਜਾਤੀ ਦਾ ਨਾਮ ਨਹੀਂ, ਐਵੇਂ ਨਾ ਬਣੇ ਰਿਹਾ ਕਰੋ ਅਸੀਂ ਜੱਟ ਹਾਂ ਜੱਟ ਹਾਂ। ਜੱਟ ਸ਼ਬਦ ਜਿਹੜਾ ਬਾਬਾ ਫਰੀਦ ਜੀ ਨੇ ਵਰਤਿਆ ਨਾ, ਇਹ ਜੱਟ ਸ਼ਬਦ ਇੱਕ ਭੋਲੇ ਭਾਲੇ ਬੰਦੇ ਨੂੰ ਆਖਿਆ ਜਿਹਦਾ ਸੁਭਾਅ ਭੋਲਾ। ਆਪਾਂ ਆਮ ਵੀ ਕਹਿ ਦਿੰਦੇ ਹਾਂ, ਸਿਆਣੇ ਬਜ਼ੁਰਗ ਬੈਠੇ ਉਹ ਕਹਿੰਦੇ ਫਲਾਨੇ ਦਾ ਸੁਭਾਅ ਜੱਟੂ ਹੈ। ਜੱਟ ਕਿਸੇ ਜਾਤ ਦਾ ਨਾਮ ਨਹੀਂ ਹੈ। ਮਹਾਰਾਜ ਕਹਿੰਦੇ ਹੈ ਭੋਲਾ ਬੰਦਾ, ਕਹਿੰਦੇ ਕਿੱਕਰਾਂ ਦੇ ਬੀਜ ਬੀਜੇ ਨੇ ਤੇ ਬਜੌਰ ਸ਼ਹਿਰ ਦੇ ਮੇਵੇ ਭਾਲਦਾ, ਦਾਖਾਂ ਭਾਲਦਾ ਪਿਆ। ਜਿਹੇ ਜਿਹਾ ਖੇਤੀ ਵਿੱਚ ਬੀਜ ਪਾਇਆ, ਕਿੱਕਰਾਂ ਬੀਜੀਆਂ ਤੇ ਕੰਡੇ ਲੱਗਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਫਰੀਦਾ ਲੋੜੈ ਦਾਖ ਬਜੂਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਕਹਿੰਦੇ ਹੈ ਕਮਲਾ ਬੰਦਾ, ਭੇਡਾਂ ਦੀ ਉੱਨ ਕੱਤਦਾ ਪਿਆ, ਪੱਟ ਨਾਮ ਹੈ ਰੇਸ਼ਮ ਦਾ। ਕਹਿੰਦੇ ਭਾਲਦਾ ਰੇਸ਼ਮ ਦੀਆਂ ਬਰੀਆਂ, ਭੇਡਾਂ ਦੀ ਉੱਨ ਕੱਤ ਕੇ ਰੇਸ਼ਮ ਨਹੀਂ ਮਿਲਦਾ, ਉਹ ਤਾਂ ਉਹੀ ਕੰਬਲ ਖੇਸ ਹੀ ਬਣਨੇ ਉਹਦੇ। ਆਖੋ ਸਤਨਾਮ ਰੇਸ਼ਮ ਨਹੀਂ ਮਿਲਦਾ।
ਸ੍ਰੀ ਵਾਹਿਗੁਰੂ।
ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਕਰਮ ਮਾੜੇ ਕਰਦੇ ਆਂ ਤੇ ਭਾਲਦੇ ਆਂ ਸੱਚਖੰਡ ਕਦੀ ਨਹੀਂ ਮਿਲਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਜੈਸਾ ਬੀਜੇਗਾ ਵੱਢੇਗਾ ਮਨਾ ਮੇਰੇ, ਫਲ ਤੇਰੇ ਕਰਮਾਂ ਦਾ। ਬੀਜੇਗਾ ਵੱਢੇਗਾ ਮਨਾ ਮੇਰੇ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ,
ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ।
ਉਹ ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਬੀਜੇਗਾ ਵੱਢੇਗਾ ਮਨਾ ਮੇਰੇ, ਫਲ ਤੇਰੇ ਕਰਮਾਂ ਦਾ।
ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਰਮਾਂ ਸੰਦੜਾ, ਕਰਮਾਂ ਦੀ ਗੱਲ ਹੈ, ਜਿਹੋ ਜਿਹਾ ਬੀਜਾਂਗੇ ਅਵਸ਼ ਵੱਢਣਾ ਪੈਣਾ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਆਏ ਆ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇੱਕ ਮੌਕਾ ਹੈ ਉਸ ਪਰਮੇਸ਼ਰ ਨੂੰ ਮਿਲਣ ਦਾ, ਉਹਦੇ ਨਾਲ ਮਿਲਾਪ ਕਰਨ ਦਾ, ਵਾਰਤਾ ਕਰਨ ਦਾ ਮੌਕਾ ਹੈ ਇੱਕ। ਇਹੀ ਮਾਨਸ ਦੇਹੀ, ਇਹ ਚ ਮਿਲਨੇ ਮਿਲਨੇ ਨਹੀਂ ਤੇ ਫਿਰ ਇੱਕ ਦਿਨ ਐਸਾ ਆ ਜਾਣਾ, ਚਾਰ ਪਾਵ ਦੋਇ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਊਠਤ ਬੈਠਤ ਠੇਂਗਾ ਪਰ ਹੈ, ਤਬ ਕਤ ਮੂੰਡ ਲਕਈ ਹੈ। ਕਹਿੰਦੇ ਬੈਲ ਪਸ਼ੂ ਬੈਠਾ ਹੁੰਦਾ ਨਾ, ਉਹਦੇ ਜਦੋਂ ਉਹਦਾ ਮਾਲਕ ਲੰਘਦਾ ਜਾਂਦਾ ਵੀ ਠੇਡਾ ਜਿਹਾ ਮਾਰਦਾ, ਆਉਂਦਾ ਵੀ ਮਾਰਦਾ, ਫਿਰ ਉਹ ਐ ਮੂੰਹ ਜਿਹਾ ਹਿਲਾਉਂਦਾ ਨਾ, ਕਹਿੰਦੇ ਫਿਰ ਸ਼ਰਮਸ਼ਾਰ ਹੁੰਦਾ, ਬੋਲ ਤਾਂ ਸਕਦਾ ਨਹੀਂ। ਚਾਰ ਪਾਵ ਦੋਇ ਸਿੰਗ ਗੁੰਗ ਮੁਖ, ਗੁੰਗ ਤੋਂ ਮੁਖ, ਵਾਹਿਗੁਰੂ ਮੁਖ ਤੋਂ ਗੂੰਗਾ ਹੋ ਗਿਆ, ਪਸ਼ੂ ਬਣ ਗਿਆ। ਸ਼ਰਮਸ਼ਾਰ ਹੁੰਦਾ, ਫਿਰ ਮੂੰਹ ਜਿਹਾ ਹਿਲਾਉਂਦਾ, ਕਰ ਕੁਛ ਸਕਦਾ ਨਹੀਂ, ਬਸ ਰਹਿੰਦਾ ਨਹੀਂ ਕੁਛ ਉਸ। ਇਸ ਕਰਕੇ ਪਿਆਰਿਓ, ਇਹ ਰਸਨਾ ਵਾਹਿਗੁਰੂ ਨੇ ਦਿੱਤੀ ਹੈ। ਜਿਨ ਜਿਹਬਾ ਦਿੱਤੀ ਬੋਲੇ ਤਾਤ, ਅੱਜ ਜੇ ਤਾੜ ਤਾੜ ਬੋਲ ਰਿਹਾ ਤੇ ਮਹਾਰਾਜ ਨੇ ਤੈਨੂੰ ਜੀਭਾ ਦਿੱਤੀ ਹੈ ਤੇ ਉਹਦੇ ਗੁਣ ਗਾਇਆ ਕਰ।
ਉਹਦੇ ਗੁਣ ਗਾਇਆ ਕਰ, ਤਾੜ ਤਾੜ ਕੇ ਉੱਚੀ ਉੱਚੀ ਬੋਲ ਕੇ ਵਾਹਿਗੁਰੂ ਵਾਹਿਗੁਰੂ ਜਪਿਆ ਕਰ, ਨਹੀਂ ਤਾਂ ਤੈਨੂੰ ਤੇਰੀ ਰਸਨਾ ਇੱਕ ਦਿਨ ਗੂੰਗੀ ਹੋ ਜਾਣੀ ਹੈ, ਫਿਰ ਜਪਿਆ ਨਹੀਂ ਜਾਣਾ। ਹੁਣ ਕੀ ਹੋ ਗਿਆ? ਉਹ ਕੀ ਹੋ ਗਿਆ ਤੇਰੀ ਰਸਨਾ ਨੂੰ, ਹੋ ਗਿਆ ਤੇਰੀ ਰਸਨਾ ਨੂੰ,
ਕੀ ਹੋ ਗਿਆ ਤੇਰੀ ਰਸਨਾ ਨੂੰ, ਕੀ ਹੋ ਗਿਆ ਤੇਰੀ ਰਸਨਾ ਨੂੰ, ਕੀ ਹੋ ਗਿਆ ਤੇਰੀ ਰਸਨਾ ਨੂੰ, ਕੀ ਹੋ ਗਿਆ ਤੇਰੀ ਰਸਨਾ ਨੂੰ, ਕੀ ਹੋ ਗਿਆ ਤੇਰੀ ਰਸਨਾ ਨੂੰ।
ਤੂੰ ਰਾਮ ਨਾਮ ਨਹੀਂ ਜਪਦਾ, ਹੋ ਗਿਆ ਤੇਰੀ ਰਸਨਾ ਨੂੰ, ਹੋ ਗਿਆ ਤੇਰੀ ਰਸਨਾ ਨੂੰ।
ਤੂੰ ਰਾਮ ਨਾਮ ਨਹੀਂ ਜਪਦਾ, ਕੀ ਹੋ ਗਿਆ ਤੇਰੀ ਰਸਨਾ ਨੂੰ, ਕੀ ਹੋ ਗਿਆ ਤੇਰੀ ਰਸਨਾ। ਤੂੰ ਰਾਮ ਨਾਮ ਨਹੀਂ ਜਪਦਾ, ਕੀ ਹੋ ਗਿਆ ਤੇਰੀ ਰਸਨਾ ਨੂੰ, ਕੀ ਹੋ ਗਿਆ ਤੇਰੀ ਰਸਨਾ ਨੂੰ।
ਇਉਂ ਸਾਧ ਸੰਗਤ ਜੀ, ਕੀ ਗੱਲ ਹੋ ਗਈ, ਕਿਉਂ ਨਹੀਂ ਜਪਦਾ? ਇਹ ਆਪਣੇ ਆਪ ਨੂੰ ਇੱਕ ਉਲਾਂਭਾ ਹੈ। 100 ਉਲਾਮੇ ਦਿਨਾਂ ਕੇ ਰਾਤੀ ਮਿਲਨ ਸਹੰਸ, ਸਿਫਤ ਸਲਾਹ ਛੱਡ ਕੇ ਕੁਰੰਗੀ ਲੱਗਾ ਹੰਸ। ਓਹੋ, ਤੈਨੂੰ ਹੰਸ ਬਣਾਇਆ ਸੀ ਨਾਮ ਜਪਣ ਵਾਸਤੇ, ਮਨੁੱਖ ਬਣਾਇਆ ਸੀ, ਪਰ ਜਾ ਕੇ ਕਰੰਗਾਂ ਤੇ ਬਹਿ ਗਿਆ। ਕਰੰਗਾਂ ਤੇ ਕੌਣ ਬਹਿੰਦੇ ਨੇ? ਕਾਂ ਬਹਿੰਦੇ ਨੇ। ਕਾਂ ਬਣ ਗਿਆ ਕਹਿੰਦੇ। ਸਿਫਤ ਸਲਾਹ ਛੱਡ ਕੇ ਕੁਰੰਗੀ ਲੱਗਾ ਹੰਸ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਕੀ ਹੋ ਗਿਆ? ਤੈਨੂੰ ਨਾਮ ਜਪਣ ਵਾਸਤੇ ਸੰਸਾਰ ਤੇ ਭੇਜਿਆ ਸੀ, ਗੁਰੂ ਦੀ ਸਿਫਤ ਸਲਾਹ ਛੱਡ ਕੇ ਤੇ ਸਾਧ ਸੰਗਤ ਜੀ ਤੂੰ ਨਿੰਦਿਆ ਚੁਗਲੀ ਐਸੇ ਕਰੰਗਾਂ ਤੇ ਜਾ ਕੇ ਬਹਿ ਗਿਆ। ਬੰਕਾਂ ਕਲੱਬਾਂ ਵਿੱਚ ਜਾ ਕੇ ਨਾਚ ਗਾਣੇ ਕਰਨ ਲੱਗ ਗਿਆ, ਬੈਠਣ ਲੱਗ ਗਿਆ, ਭੁੱਲ ਗਿਆ ਵਾਹਿਗੁਰੂ ਦੇ ਨਾਮ ਨੂੰ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਸਿਫਤ ਸਲਾਹ ਛੱਡ ਕੇ ਕੁਰੰਗੀ ਲੱਗਾ ਹੰਸ। ਗੁਰਮੁਖ ਪਿਆਰਿਓ, ਉਹਦੀ ਸਿਫਤ ਸਲਾਹ ਕਰਨੀ ਸੀ, ਉਹ ਛੱਡ ਦਿੱਤੀ, ਜਾ ਕੇ ਬਹਿ ਗਿਆ ਕਰੰਗਾਂ ਤੇ, ਵਾਹਿਗੁਰੂ ਦਾ ਸਿਮਰਨ ਛੱਡ ਕੇ। ਨਾ ਪਿਆਰਿਓ, ਵਾਹਿਗੁਰੂ ਦਾ ਸਿਮਰਨ ਕਰੀਏ, ਇਹ ਇੱਕੋ ਮੌਕਾ ਹੈ, ਇਹਦੇ ਨਾਲ ਜ਼ਿੰਦਗੀ ਸਾਡੀ ਸਫਲੀ ਹੋ ਜਾਣੀ।
100 ਅਲਾਮੇ ਦਿਨਾਂ ਕੇ, 100 ਦਿਨ ਦੇ ਅਲਾਮੇ, ਰਾਤੀ ਮਿਲਣ ਸਹੰਸ, ਰਾਤ ਦੇ ਹਜ਼ਾਰਾਂ ਲਾਂਭੇ ਤੈਨੂੰ ਮਿਲਦੇ ਨੇ ਪ੍ਰਮਾਤਮਾ ਬਣੀ। ਤੂੰ ਨਾ ਰਾਤ ਨੂੰ ਯਾਦ ਕਰਦਾ, ਨਾ ਦਿਨੇ ਚ ਕਰਦਾ। ਦਿਨ ਵੀ ਗਵਾਤਾ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ
ਜਾਏ।
ਐਂ ਜੀਵਨ ਗਵਾ ਦਿੱਤਾ। ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆਂ ਤੂੰ ਆਹੋ ਕਿਹੜੇ ਕੰਮ, ਕਿਹੜੇ ਕੰਮ ਲਈ ਆਇਆ ਸੀ? ਚਾਰ ਪਹਿਰ ਖਾਂਦਿਆਂ ਪੀਂਦਿਆਂ ਹੰਢਾਂਦਿਆਂ ਗਵਾ ਲਏ, ਰਾਤਰੀ ਦੇ ਚਾਰ ਪਹਿਰ ਸੌਂ ਕੇ ਗਵਾ ਲਏ, ਨਾਮ ਜਪੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਠੇ ਪਹਿਰ ਲੰਘੇ। ਮਹਾਰਾਜ ਕਹਿੰਦੇ ਅੱਠੇ ਪਹਿਰ ਇਦਾਂ ਹੀ ਲੰਘਾਤੇ, ਖਾਂਦਿਆਂ ਪੀਂਦਿਆਂ ਹੰਢਾਂਦਿਆਂ। ਆ ਜਿਹੜੀ ਦੇਹੀ ਮਿਲੀ ਸੀ ਸਾਧ ਸੰਗਤ ਜੀ, ਇਹ ਕੰਚਨ ਵਰਗੀ ਸੀ, ਪਰ ਵੇਚ ਦਿੱਤੀ ਕੌਡੀਆਂ ਦੇ ਭਾਅ। ਹੀਰਾ ਜਨਮ ਅਮੋਲਕ ਤੇਰਾ, ਕੌਡੀਆਂ ਦੇ ਭਾਅ ਵੇਚਤਾ। ਜਨਮ ਅਮੋਲਕ ਤੇਰਾ, ਕੌਡੀਆਂ ਦੇ ਭਾਅ ਵੇਚਤਾ।
ਹੀਰਾ ਜਨਮ ਅਮੋਲਕ ਤੇਰਾ, ਕੌਡੀਆਂ ਦੇ ਭਾਅ ਵੇਚਤਾ। ਹੀਰਾ ਜਨਮ ਅਮੋਲਕ ਤੇਰਾ, ਕੌਡੀਆਂ ਦੇ ਭਾਅ ਵੇਚਤਾ। ਹੀਰਾ ਜਨਮ ਅਮੋਲਕ ਤੇਰਾ, ਕੌਡੀਆਂ ਦੇ ਭਾਅ ਵੇਚਤਾ। ਹੀਰਾ ਜਨਮ ਅਮੋਲਕ ਤੇਰਾ, ਕੌਡੀਆਂ ਦੇ ਭਾਅ ਵੇਚਤਾ।
ਕਿਉਂ ਸਾਧ ਸੰਗਤ ਜੀ, ਹੀਰੇ ਜੈਸਾ ਜਨਮ ਹੈ, ਕੌਡੀ ਬਦਲ ਐ ਕੌਡੀਆਂ ਦੇ ਭਾਅ ਜਾਂਦਾ ਪਿਆ। ਜਦੋਂ ਸੇਵਾ ਸਿਮਰਨ ਨਹੀਂ ਕਰਦੇ, ਰਹੋ ਵਿਚਾਰ ਜਿਨ੍ਹਾਂ ਨੇ ਸੇਵਾ ਸਿਮਰਨ ਦੀ ਕਮਾਈ ਕੀਤੀ, ਜਿਨ੍ਹਾਂ ਨੇ ਸਤ ਸੰਗਤ ਕੀਤਾ ਸਾਧ ਸੰਗਤ ਜੀ, ਉਹ ਸੰਸਾਰ ਤੇ ਗੁਰਮੁਖ ਪਿਆਰਿਓ, ਉਹਨਾਂ ਦਾ ਨਾਮ ਹੈ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਸਾਧਨਾ ਕਰਨ ਵਾਲੇ ਫਿਰ ਸਾਧ ਸੰਗਤ ਜੀ ਐ ਧਰੂ ਤਾਰੇ ਵਾਂਗ ਹਮੇਸ਼ਾ ਚਮਕਦੇ ਨੇ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੇਖੋ ਗੁਰਬਾਣੀ ਦਾ ਉਪਦੇਸ਼, ਐ ਨਾਮ ਜਪੋ ਜਿਵੇਂ ਭਗਤ ਧਰੂ ਜੀ ਨੇ ਜਪਿਆ ਕਦੇ, ਭਗਤ ਪ੍ਰਹਿਲਾਦ ਜੀ ਨੇ ਜਪਿਆ। 5 ਸਾਲਾਂ ਦੇ ਵਿੱਚ ਹੀ ਬ੍ਰਹਮ ਗਿਆਨ ਦੀ ਪ੍ਰਾਪਤੀ ਕਰ ਗਏ ਸੀ। ਗੁਰਮੁਖ ਪਿਆਰਿਓ, ਤਾਂ ਉਹਨਾਂ ਦਾ ਨਾਮ ਲੈ ਕੇ ਗੁਰਬਾਣੀ ਨੇ ਕਿਹਾ, ਜੇ ਨਾਮ ਜਪਣਾ ਤੇ ਇਦਾਂ ਜਪੋ।
ਅੱਜ ਸਾਡੇ ਵਿੱਚੋਂ ਇੱਕ ਮਾਂ ਤੁਰ ਗਈ। ਮਾਂ ਦੇ ਸਹੀ ਫਰਜ਼ ਜਦੋਂ ਮਾਵਾਂ ਨਿਭਾਉਂਦੀਆਂ ਨੇ ਤੇ ਉਹਨਾਂ ਨੂੰ ਗੁਰਬਾਣੀ ਨੇ ਧੰਨ ਆਖਿਆ। ਤਿੰਨ ਧੰਨ ਜਿਣੇਂਦੀ ਮਾਉ ਆਏ ਸਫਲ ਸੇ। ਢਾਈ ਮਾਵਾਂ ਦੱਸਦੇ ਨੇ ਹੋਈਆਂ ਨੇ ਪ੍ਰਾਚੀਨ ਗ੍ਰੰਥਾਂ ਦੇ ਅੰਦਰ। ਇੱਕ ਮਾਂ ਭਗਤ ਪ੍ਰਹਿਲਾਦ ਦੀ, ਬਾਬੇ ਫਰੀਦ ਦੀ, ਤੇ ਸਾਧ ਸੰਗਤ ਜੀ ਅੱਧਾ ਦਰਜਾ ਦਿੱਤਾ ਧਰੂ ਦੀ ਮਾਂ ਨੂੰ। ਇੱਕ ਰਾਜੇ ਗੋਪੀ ਚੰਦ ਦੀ, ਬਾਬੇ ਫਰੀਦ ਦੀ, ਤੇ ਅੱਧਾ ਦਰਜਾ ਦਿੱਤਾ ਧਰੂ ਦੀ ਮਾਂ ਨੂੰ। ਅੱਧਾ ਦਰਜਾ ਕਿਉਂ ਦਿੱਤਾ ਹੈ? ਕਿਉਂਕਿ ਪਹਿਲਾਂ ਉਹਨਾਂ ਪ੍ਰੇਰ ਦਿੱਤਾ ਵੀ ਨਾਮ ਜਪਣ ਜਾ ਧਰੂ ਨੂੰ, ਪਹਿਲੋਂ ਪ੍ਰੇਰ ਦਿੱਤਾ, ਬਾਅਦ ਵਿੱਚ ਮਮਤਾ ਜਾਗ ਪਈ। ਫੇਰ ਕਹਿੰਦੀ ਨਾ ਪੁੱਤ, ਕਿਤੇ ਮੈਨੂੰ ਕੱਲੀ ਨੂੰ ਛੱਡ ਕੇ ਜੰਗਲਾਂ ਬਣਾ ਚ ਨਾ ਚਲਿਆ ਜਾਈਂ, ਤੈਨੂੰ ਉੱਥੇ ਬਘਿਆੜ, ਤੈਨੂੰ ਉੱਥੇ ਸ਼ੇਰ ਖਾ ਜਾਣਗੇ। ਤਾਂ ਕਹਿੰਦੇ ਅੱਧਾ ਦਰਜਾ ਦਿੱਤਾ ਹੈ। ਪਰ ਜਦੋਂ ਅਸੀਂ ਗੁਰੂ ਦਾ ਇਤਿਹਾਸ ਪੜ੍ਹਦੇ ਆਂ, ਇੱਥੇ ਢਾਈ ਮਾਵਾਂ ਨਹੀਂ, ਇੱਥੇ ਮਾਵਾਂ ਦੀ ਗਿਣਤੀ ਮੁੱਕ ਜਾਂਦੀ ਹੈ। ਇੰਨੀਆਂ ਮਾਵਾਂ ਹੋਈਆਂ ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣੇ ਬੱਚਿਆਂ ਨੂੰ ਵਾਹਿਗੁਰੂ ਦੇ ਨਾਮ ਨਾਲ ਜੋੜਿਆ, ਧਰਮ ਨਾਲ ਜੋੜਿਆ। ਤੇ ਸਾਧ ਸੰਗਤ ਜੀ ਉਹ ਧਰਮ ਕਮਾਉਂਦੇ ਕਮਾਉਂਦੇ ਆਪਣਾ ਆਪ ਵਾਰ ਗਏ। ਇੱਥੇ ਲੱਖਾਂ ਮਾਵਾਂ ਹੋਈਆਂ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਮਾਵਾਂ ਧੰਨ ਨੇ ਸਾਧ ਸੰਗਤ ਜੀ। ਹਾਂਜੀ ਧੰਨ ਨੇ ਜਿਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਨੇ ਜਿਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਉਹ ਮਾਵਾਂ ਧੰਨ ਨੇ, ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਉਹ ਮਾਵਾਂ ਧੰਨ ਨੇ ਜਿਨ੍ਹਾਂ ਮਾਵਾਂ ਨੇ ਆਪਣੇ ਬੱਚਿਆਂ ਨੂੰ ਵਾਹਿਗੁਰੂ ਦੇ ਨਾਮ ਦੇ ਨਾਲ ਜੋੜਿਆ, ਪ੍ਰੇਰਣਾ ਕੀਤੀ, ਉਹ ਮਾਵਾਂ ਧੰਨ ਨੇ। ਗੁਰਬਾਣੀ ਦੇ ਆਸੇ ਅਨੁਸਾਰ ਸਾਧ ਸੰਗਤ ਜੀ, ਸੋ ਜਿਹੜੀਆਂ ਮਾਵਾਂ ਆਪ ਵੀ ਧਰਮ ਤੋਂ ਦੂਰ ਹੈ, ਆਪਣੇ ਬੱਚਿਆਂ ਨੂੰ ਵੀ ਦੂਰ ਕਰ ਦਿੰਦੀਆਂ ਹੈ, ਉਹਨਾਂ ਮਾਵਾਂ ਬਾਰੇ ਵੀ ਮਹਾਰਾਜ ਨੇ ਆਖਿਆ, ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਕਹਿੰਦੇ ਐ ਮਾਵੇਂ, ਇਦੂੰ ਤਾਂ ਨਾ ਹੀ ਜੰਮਦੀ, ਜੇ ਇਹਨੇ ਕੋਈ ਧਰਮ ਦਾ ਕਰਮ ਹੀ ਨਹੀਂ ਕਰਨਾ ਸੀ ਆ ਕੇ, ਤੇਰੇ ਪੁੱਤ ਨੇ, ਤੇਰੀ ਧੀ ਨੇ ਕੋਈ ਨਾਮ ਹੀ ਨਹੀਂ ਜਪਣਾ ਸੀ ਇੱਥੇ ਆ ਕੇ, ਲੋਕ ਭਲਾਈ ਸਮਾਜ ਦੇ ਭਲੇ ਕਰਮ ਨਹੀਂ ਕਰਨੇ ਸੀ, ਇਦੂੰ ਤਾਂ ਨਾ ਜੰਮਦੀ ਨਾ। ਜਿਨ ਹਰ ਹਿਰਦੈ ਨਾਮ ਨ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ, ਬਾਂਝ ਹੀ ਰਹਿ ਜਾਏ। ਨਾਹਿ ਤਾਂ ਜਨਨੀ ਬਾਂਝ ਰਹੈ ਕਾਹੇ ਗਵਾਵੈ ਨੂਰ। ਕਹਿੰਦੇ ਜੇ ਕੋਈ ਦਾਤਾ ਸੂਰਮਾ ਨਹੀਂ ਜੰਮਣਾ ਸੀ, ਕਿਉਂ ਆਪਣੇ ਆਪ ਦਾ ਨੂਰ ਗਵਾਇਆ ਮਾਵੇਂ, ਤੂੰ ਤਾਂ ਇਹਨੂੰ ਨਾ ਜੰਮਦੀ। ਸੋ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਉਹ ਸੰਸਾਰ ਤੇ ਬੋਝ ਨੇ ਜਿਹੜੇ ਵਾਹਿਗੁਰੂ ਦਾ ਨਾਮ ਨਹੀਂ ਜਪਦੇ। ਗੁਰਮੁਖ ਪਿਆਰਿਓ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਸੋ ਗੁਰਮੁਖ ਪਿਆਰਿਓ, ਖੈਰ ਜਿਹੜੇ ਬੰਦਗੀ ਦਾ ਨਹੀਂ ਮੰਗਦੇ, ਉਹ ਧਰਤੀ ਤੇ ਬੋਝ ਨੇ, ਸੰਸਾਰ ਤੇ ਬੋਝ ਨੇ। ਬਾਬਾ ਫਰੀਦ ਜੀ ਦਾ ਪਾਵਨ ਬਚਨ ਉਹ ਕਹਿ ਦਿੱਤਾ ਉਹਨਾਂ। ਸੋ ਰਹੋ ਵਿਚਾਰ, ਉਹ ਮਾਵਾਂ ਧੰਨ ਨੇ ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣੇ ਆਪਣੇ ਸੰਸਾਰ ਨੂੰ, ਕਿਉਂ ਉਹਦਾ ਪਰਿਵਾਰ ਉਹਦਾ ਸੰਸਾਰ ਹੈ, ਉਹਨੂੰ ਸ਼ੁਭ ਕਰਮਾਂ ਤੇ ਲਾ ਦਿੱਤਾ। ਸਾਧ ਸੰਗਤ ਜੀ, ਉਹ ਮਾਵਾਂ ਧੰਨ ਨੇ। ਅੱਜ ਸਾਡੇ ਵਿੱਚੋਂ ਇੱਕ ਮਾਂ ਗਈ ਹੈ, ਜਿਹਦੇ ਬਾਰੇ ਸਾਡੇ ਪੰਜਾਬ ਦੇ ਲੇਖਕਾਂ ਨੇ ਲਿਖਿਆ ਸਾਧ ਸੰਗਤ ਜੀ, ਮਾਂ ਹੈ ਉਹ ਮਾਂ ਹੈ ਉਹ ਮਾਂ ਹੈ, ਰੱਬ ਦਾ ਜੇ ਦੂਜਾ ਕੋਈ ਨਾਮ ਹੈ। ਸਾਧ ਸੰਗਤ ਜੀ, ਮਾਂ ਵਰਗਾ ਕਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਲੈ ਕੇ ਜੀਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਏ, ਪਰ ਇਹ ਬੂਟਾ ਫੁੱਲ ਸੁੱਕਿਆਂ ਮੁਰਝਾਏ। ਆਖੋ ਸਤਨਾਮ ਕਹਿੰਦੇ ਮਾਂ ਇਹੋ ਜਿਹਾ ਬੂਟਾ ਇੱਕ, ਇਹਦੇ ਜਦੋਂ ਫੁੱਲ ਸੁੱਕ ਜਾਂਦੇ ਨੇ ਜਾਂ ਉਹਨਾਂ ਨੂੰ ਦੁੱਖ ਹੁੰਦਾ ਉਦੋਂ ਹੀ ਦੁਖੀ ਹੋ ਜਾਂਦੇ।
ਸ੍ਰੀ ਵਾਹਿਗੁਰੂ।
ਸੋ ਮਾਂ ਇੱਕ ਤੁਰਦਾ ਫਿਰਦਾ ਸਵਰਗ ਹੈ, ਮਾਂ ਦੀ ਬੁੱਕਲ ਦਾ ਸਾਧ ਸੰਗਤ ਜੀ ਜਿਹਨੇ ਸਵਰਗ ਲੈਣਾ। ਮਾਤਾ ਪਿਤਾ ਦੀ ਸੇਵਾ ਮਹਾਨ ਸੇਵਾ, ਵੱਡੀ ਸੇਵਾ ਹੈ। ਔਰ ਮਾਤਾ ਪਿਤਾ ਦੇ ਫਰਜ਼ ਜਿਹੜੇ ਮਾਤਾ ਪਿਤਾ ਫਿਰ ਸਹੀ ਕਰਕੇ ਨਿਭਾਉਂਦੇ ਨੇ, ਤੇ ਉਹਨਾਂ ਮਾਤਾ ਪਿਤਾ ਦਾ ਅਦਬ ਸਤਿਕਾਰ ਰਹਿੰਦੀ ਦੁਨੀਆ ਤੱਕ ਹੁੰਦਾ ਹੈ। ਕਈ ਐਸੇ ਵੀ ਹੁੰਦੇ ਨੇ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਮਈਆ ਹਉ ਬਾਰਕ ਤੇਰਾ ਕਾਹੇ ਨ ਖੰਡਸ ਅਵਗਣ।
ਸਾਧ ਸੰਗਤ ਜੀ, ਕਈ ਐਸੇ ਵੀ ਨੇ ਜਿਹੜੇ ਆਪਣੇ ਮਾਤਾ ਪਿਤਾ ਨੂੰ ਧੱਕੇ ਵੀ ਮਾਰਦੇ ਨੇ, ਉਹਨਾਂ ਦੀ ਸੇਵਾ ਤਾਂ ਕੀ ਕਰਨੀ ਸੀ, ਧੱਕੇ ਮਾਰਦੇ ਨੇ, ਕੱਢ ਦਿੰਦੇ ਨੇ ਘਰਾਂ ਚੋਂ। ਸੋ ਸਾਧ ਸੰਗਤ ਜੀ, ਪਰ ਜਿਹੜੀ ਜਨਨੀ ਹੈ, ਜਿਹੜੀ ਮਾਂ ਹੈ, ਉਹ ਉਹਨਾਂ ਦੇ ਐਸੇ ਔਗਣਾਂ ਨੂੰ ਕਦੇ ਵੀ ਚਿਤਾਰਦੀ ਨਹੀਂ। ਮਾਂ ਦਾ ਦਿਲ ਰੱਬ ਦਾ ਦਿਲ ਦੱਸਿਆ, ਰੱਬ ਵਰਗਾ ਮਾਂ ਦਾ ਦਰਜਾ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਬੰਧਪ ਸਹੋਦਰਾ, ਉਹ ਗੁਰਦੇਵ ਹੀ ਵਰਤ ਰਿਹਾ ਸਾਰੇ ਥਾਂ ਤੇ। ਸੁਆਮੀ ਦਾ ਰੂਪ ਹੈ ਮਾਂ, ਰੱਬ ਦਾ ਰੂਪ ਹੈ ਸਾਧ ਸੰਗਤ। ਇਸ ਤਰ੍ਹਾਂ ਮਾਤਾ ਪਿਤਾ ਦੀ ਕਮਾਈ ਧੰਨ ਹੈ ਜਿਹੜੇ ਮਾਤਾ ਪਿਤਾ ਸਾਧ ਸੰਗਤ ਜੀ ਆਪਣੇ ਪੁੱਤਰ ਧੀਆਂ ਨੂੰ ਧਰਮ ਦੇ ਨਾਲ ਜੋੜ ਦਿੰਦੇ ਨੇ। ਕਿੰਨੇ ਹੋਏ ਨੇ ਐਸੇ। ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਭਗਤ ਧਰੂ ਦੀ ਵਾਰਤਾ ਦੀ ਗੱਲ ਕਰੀਏ, ਵੇਖੋ ਧਰੂ ਨੂੰ ਭਗਤ ਬਣਾਉਣਾ ਉਹਦੀ ਮਾਤਾ ਦਾ ਹੱਥ। ਬਾਬੇ ਫਰੀਦ ਨੂੰ ਜੇ ਅੱਜ ਕੋਈ ਬਾਬਾ ਫਰੀਦ, ਉਹਨਾਂ ਦੀ ਹਸਤੀ, ਉਹਨਾਂ ਦਾ ਨਾਮ ਹੈ ਸੰਸਾਰ ਦੇ ਵਿੱਚ, ਕੋਈ ਸ਼ੇਖ ਨੇ, ਕੋਈ ਫਕੀਰ ਨੇ, ਰੱਬ ਦਾ ਰੂਪ ਹੋਏ ਨੇ, ਧੰਨ ਬਾਬਾ ਫਰੀਦ ਜੀ, ਤਾਂ ਉਹਨਾਂ ਦੀ ਮਾਤਾ ਦੀ ਦੇਣ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਾਤਾ ਦੀ ਦੇਣ। ਕਿਉਂ? ਜਦੋਂ ਛੋਟਿਆਂ ਹੁੰਦਿਆਂ ਸਾਧ ਸੰਗਤ ਜੀ ਐ ਮਾਤਾ ਜੀ ਨਾਮ ਜਪਦੇ, ਤਸਵੀਰ ਲੈ ਕੇ ਬਹਿੰਦੇ, ਨਾਮ ਜਪਦੇ, ਕੋਲੇ ਬਾਬਾ ਫਰੀਦ ਜੀ ਬਹਿ ਜਾਂਦੇ। ਬਾਬਾ ਫਰੀਦ ਜੀ ਨੂੰ ਵੀ ਤਸਵੀਰ ਫੜਾਈ। ਇੱਕ ਦਿਨ ਬਾਬਾ ਜੀ ਕਹਿਣ ਲੱਗੇ, ਮਾਂ ਆ ਤਸਵੀਰ ਫੇਰਦਾ, ਮਾਲਾ ਫੇਰਦਾ ਹੈ, ਰੱਬ ਕੀ ਦੇਗਾ, ਅੱਲਾਹ ਤਾਲਾ ਕੀ ਦੇਗਾ ਮੈਨੂੰ? ਤੇ ਹੁਣ ਬੱਚਿਆਂ ਨੂੰ ਮਿੱਠਾ ਪਸੰਦ ਹੁੰਦਾ। ਮਾਂ ਕਹਿੰਦੀ, ਪੁੱਤਰ ਜੀ ਅੱਲਾਹ ਤਾਲਾ ਸਾਨੂੰ ਮਿੱਠਾ ਦਿੰਦਾ, ਸ਼ੱਕਰ ਦਿੰਦਾ, ਗੁੜ ਦਿੰਦਾ। ਕਹਿੰਦੇ ਅੱਛਾ ਮੈਨੂੰ ਦਿਆ ਕਰੇਗਾ? ਕਹਿੰਦੇ ਹਾਂ, ਤੂੰ ਨਾਮ ਜਪੇਗਾ ਤੈਨੂੰ ਵੀ ਦੇਗਾ। ਐ ਰੋਜ਼ ਮਾਤਾ ਜੀ ਬਹਿ ਜਾਂਦੇ ਨੇ, ਬਾਬਾ ਜੀ ਵੀ ਬਹਿ ਜਾਂਦੇ ਆ ਨਾਲ ਹੀ। ਤੇ ਮਾਤਾ ਜੀ ਕੀ ਕਰਦੇ ਨੇ, ਚਾਰ ਕੁ ਡਲੀਆਂ ਗੁੜ ਦੀਆਂ ਚਾਦਰ ਥੱਲੇ ਰੱਖ ਦਿੰਦੇ। ਜਦੋਂ ਬਾਬਾ ਜੀ ਉੱਠਦੇ ਨੇ ਤੇ ਚਾਦਰ ਥੱਲੋਂ ਮਿੱਠਾ ਗੁੜ ਛਕ ਕੇ ਬੜੇ ਨਿਹਾਲ ਹੋ ਜਾਂਦੇ, ਬਈ ਮੈਨੂੰ ਰੱਬ ਨੇ ਗੁੜ ਦਿੱਤਾ, ਮੈਂ ਨਾਮ ਜਪਿਆ ਸੀ, ਮੈਨੂੰ ਗੁੜ ਮਿਲਿਆ। ਤੇ ਸਾਧ ਸੰਗਤ ਜੀ ਇੰਨੇ 'ਚ ਖੁਸ਼ ਹੋ ਜਾਂਦੇ। ਦੱਸਦੇ ਨੇ ਇੱਕ ਦਿਨ ਕੀ ਹੋਇਆ, ਕਹਿੰਦੇ ਮਾਤਾ ਜੀ ਕਿਤੇ ਉਸ ਸਮੇਂ ਤੇ ਬਾਬਾ ਜੀ ਨੂੰ ਨਾਮ ਜਪਣ ਲਾ ਕੇ ਆਪ ਕਿਤੇ ਰੁਝੇਵੇਂ ਵਿੱਚ ਰੁੱਝ ਗਏ। ਅੱਜ ਮੰਨ ਲਓ ਜਿਹੜਾ ਗੁੜ ਸੀ ਉਹ ਰੱਖਿਆ ਨਹੀਂ ਗਿਆ, ਤੇ ਮਾਂ ਨੇ ਉੱਥੋਂ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਅੱਜ ਮੇਰੀ ਲੱਜਿਆ ਰੱਖ। ਕਿਵੇਂ? ਕਿ ਅੱਗੇ ਮੈਂ ਹਾਜ਼ਰ ਹੁੰਦੀ ਸੀ ਤੇ ਮੈਂ ਆਪਣੇ ਪੁੱਤਰ ਵਾਸਤੇ ਗੁੜ ਦੀਆਂ ਚਾਰ ਕੁ ਡਲੀਆਂ ਰੱਖ ਦਿੰਦੀ ਸੀ, ਇੰਨੇ ਨਾਲ ਉਹ ਖੁਸ਼ ਹੋ ਕੇ ਉਹਨੂੰ ਪ੍ਰੇਰਨਾ ਮਿਲਦੀ ਰਹਿੰਦੀ, ਨਾਮ ਜਪਦਾ ਸੀ। ਅੱਜ ਮੈਂ ਹੁਣ ਉੱਥੇ ਪਹੁੰਚ ਨਹੀਂ ਸਕਦੀ, ਤੇ ਮੇਰੀ ਅਰਦਾਸ ਅੱਜ ਕਿਰਪਾ ਕਰ।
ਵੀ ਇਹ ਮਿਸ ਨਾ ਹੋਵੇ ਕੰਮ, ਅੱਜ ਵੀ ਉਹਨੂੰ ਗੁੜ ਦੀਆਂ ਡਲੀਆਂ ਮਿਲਣ। ਜਦੋਂ ਇਦਾਂ ਮਾਂ ਨੇ ਅਰਦਾਸ ਕੀਤੀ ਤੇ ਧੰਨ ਧੰਨ ਬਾਬਾ ਫਰੀਦ ਜੀ ਨੇ ਨਾਮ ਜਪ ਕੇ ਜਦੋਂ ਉੱਠੇ, ਸਮਾਪਤੀ ਕੀਤੀ, ਤੇ ਸਾਧ ਸੰਗਤ ਜੀ ਅੱਜ ਉਹ ਚਾਰ ਕੁ ਡਲੀਆਂ ਗੁੜ ਦੀਆਂ ਨਹੀਂ ਸਨ, ਅੱਜ ਪੂਰੀ ਚਾਦਰ ਸਾਧ ਸੰਗਤ ਜੀ ਅੰਮ੍ਰਿਤ ਰੂਪੀ ਨਾਮ ਜਿਹਨੂੰ ਕਹਿ ਦਿੰਦੇ, ਅੰਮ੍ਰਿਤ ਰੂਪੀ ਨਾਮ ਦੀ ਵਰਖਾ ਹੋਈ। ਅੰਮ੍ਰਿਤ ਦੇ ਨਾਲ ਸਾਧ ਸੰਗਤ ਜੀ ਐ ਅੰਮ੍ਰਿਤ ਦੇ ਝਰਨੇ ਫੁੱਟ ਗਏ, ਉਹ ਸਾਰੀ ਚਾਦਰ ਹੀ ਅੰਮ੍ਰਿਤ ਨਾਲ ਮਿੱਠੀ ਹੋ ਗਈ ਸੀ। ਆਖੋ ਸਤਨਾਮ ਬਾਬਾ ਜੀ ਦੀ ਸਰੀਰ ਰੂਪੀ ਚਾਦਰ ਵੀ ਕਹਿ ਲਈ, ਉਹ ਵੀ ਮਿੱਠੀ ਹੋ ਗਈ ਸੀ।
ਸ੍ਰੀ ਵਾਹਿਗੁਰੂ।
ਤਾਈਓ ਬਾਬਾ ਜੀ ਨੇ ਆਖਿਆ, ਕਹਿੰਦੇ ਪੰਜ ਚੀਜ਼ਾਂ ਬੜੀਆਂ ਮਿੱਠੀਆਂ ਨੇ, ਖੰਡ, ਨਵਾਤ, ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੂਜਣ ਤੁਧ। ਕਹਿੰਦੇ ਰੱਬ ਦੇ ਬਰਾਬਰ ਮਿੱਠੀਆਂ ਨਹੀਂ, ਜਿੰਨਾ ਉਹਦਾ ਨਾਮ ਮਿੱਠਾ ਹੈ ਓਨੀਆਂ ਇਹ ਵਸਤੂਆਂ ਮਿੱਠੀਆਂ ਨਹੀਂ। ਮੱਝ ਦਾ ਦੁੱਧ ਬੜਾ ਮਿੱਠਾ ਹੈ, ਨਿਵਾਤ, ਮਿਸ਼ਰੀ, ਗੁੜ, ਖੰਡ, ਸ਼ੱਕਰ, ਇਹ ਸਾਰੀਆਂ ਚੀਜ਼ਾਂ ਮਿੱਠੀਆਂ ਨੇ, ਪਰ ਜਿੰਨਾ ਮਿੱਠਾ ਵਾਹਿਗੁਰੂ ਦਾ ਨਾਮ ਆ ਅੰਮ੍ਰਿਤ ਰੂਪੀ, ਓਨੀਆਂ ਮਿੱਠੀਆਂ ਨਹੀਂ ਹੋ ਸਕਦੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿਉਂ? ਉਹਨਾਂ ਨੂੰ ਅੰਮ੍ਰਿਤ ਰੂਪੀ ਨਾਮ ਦਾ ਰਸ ਮਿਲਿਆ, ਫਿਰ ਤਾਂ ਹੀ ਕਿਹਾ ਅੱਗੇ ਗੁੜ ਮਿਲਦਾ। ਇਸ ਕਹਿਣ ਤੋਂ ਭਾਵ ਹੈ ਉਦੋਂ ਤੋਂ ਫਿਰ ਐਸੀ ਲਿਵ ਲੱਗੀ, ਅੰਮ੍ਰਿਤ ਦਾ ਨਾਮ ਜਪਦੇ ਹੋਏ, ਅੰਮ੍ਰਿਤ ਰੂਪੀ ਨਾਮ ਜਪਦੇ ਅੰਮ੍ਰਿਤ ਦਾ ਰੂਪ ਹੋ ਗਏ ਬਾਬਾ ਫਰੀਦ ਜੀ। ਸੋ ਕਹਿਣ ਤੋਂ ਭਾਵ ਹੈ ਕਿ ਉਹਨਾਂ ਨੂੰ ਜੋੜਨ ਵਾਲੇ ਵੀ ਉਹਨਾਂ ਦੇ ਮਾਤਾ ਜੀ, ਭਗਤ ਧਰੂ ਦੇ ਮਾਤਾ ਜੀ, ਉਹਨਾਂ ਨੇ ਵੀ।